ਅਸੀਂ ਪਿਛਲੇ ਦਿਨੇ ਹੀ ਜੰਗ ਦੇ ਵਿਰੋਧ 'ਚ ਪ੍ਰਦਰਸ਼ਨੀ ਕੀਤੀ ਹੈ, ਫਿਰੋਜ਼ਪੁਰ ਮੰਗ ਰੱਖੀ ਹੈ, ਜਦ ਕਿ ਸਾਰੀਆਂ ਸੈਂਟਰ ਵਾਲੀਆਂ ਪਾਰਟੀਆਂ ਜੰਗ ਦੇ ਪੱਖ 'ਚ ਹੈ। ਅਸੀਂ ਸਮਝਦੇ ਹਾਂ ਖੁੱਲੇ ਬਾਰਡਰ ਤੇ ਵਪਾਰ ਦੇ ਪੱਖ 'ਚ ਹੈਗੇ ਆ।
ਕੁਰਾਲੀ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜੋ ਕਿ ਦਫ਼ਤਰ ਖੋਲ੍ਹਿਆ ਗਿਆ ਤੇ ਗੱਲਬਾਤ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜੋ ਕਿ ਸੁਪੁੱਤਰ ਇਮਾਨ ਸਿੰਘ ਮਾਨ ਹੋਣੀ ਸਪੈਸ਼ਲ ਇੱਥੇ ਪਹੁੰਚੇ ਨੇ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਪੰਜਾਬ ਪ੍ਰਤੀ ਤੇ ਪੰਥਕ ਪਾਰਟੀ ਹੈ। ਅੱਜ ਇਹੋ ਜਿਹੀ ਪਾਰਟੀ ਇੱਥੇ ਪੰਜਾਬ 'ਚ ਹੈ ਨਹੀਂ ਗੀ। ਅਸੀਂ ਆਪਣੇ ਪਾਣੀਆਂ ਦੇ ਰਖਵਾਲੇ ਹੈਗੇ ਆ। ਰਾਈਪੇਰੀਅਨ ਕਾਨੂੰਨ ਦੇ ਅਧੀਨ ਅਸੀਂ ਆਪਣੇ ਪਾਣੀ ਦੇ ਹੱਕ ਦੇ ਉੱਤੇ ਪਹਿਰਾ ਦੇਣਾ ਚਾਹੁੰਦੇ ਹਾਂ।
ਕੁਰਾਲੀ ਸ਼ਹਿਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜੋ ਕਿ ਦਫ਼ਤਰ ਖੋਲ੍ਹਿਆ ਗਿਆ ਤੇ ਗੱਲਬਾਤ ਕਰਦੇ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜੋ ਕਿ ਸੁਪੁੱਤਰ ਇਮਾਨ ਸਿੰਘ ਮਾਨ ਹੋਣੀ ਸਪੈਸ਼ਲ ਇੱਥੇ ਪਹੁੰਚੇ ਨੇ ਤੇ ਪੂਰਾ ਵੱਡਾ ਇਕੱਠ ਕੀਤਾ ਗਿਆ। ਗੱਲਬਾਤ ਕਰਦੇ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਵੇਂ ਤਿਆਰ ਕਰਨ ਲਈ ਇਹ ਦਫ਼ਤਰ ਖੋਲ੍ਹਿਆ ਗਿਆ ਪਾਰਟੀ ਦਾ?
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇੱਕ ਪੰਜਾਬ ਪ੍ਰਤੀ ਤੇ ਪੰਥਕ ਪਾਰਟੀ ਹੈ। ਅੱਜ ਇਹੋ ਜਿਹੀ ਪਾਰਟੀ ਇੱਥੇ ਪੰਜਾਬ 'ਚ ਹੈ ਨਹੀਂ ਗੀ। ਅਸੀਂ ਪਿਛਲੇ ਦਿਨੇ ਹੀ ਜੰਗ ਦੇ ਵਿਰੋਧ 'ਚ ਪ੍ਰਦਰਸ਼ਨੀ ਕੀਤੀ ਹੈ, ਫਿਰੋਜ਼ਪੁਰ ਮੰਗ ਰੱਖੀ ਹੈ, ਜਦ ਕਿ ਸਾਰੀਆਂ ਸੈਂਟਰ ਵਾਲੀਆਂ ਪਾਰਟੀਆਂ ਜੰਗ ਦੇ ਪੱਖ 'ਚ ਹੈ। ਅਸੀਂ ਸਮਝਦੇ ਹਾਂ ਕਿ ਇਹਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਪੰਜਾਬ ਤੇ ਹੋਊਗਾ। ਅਸੀਂ ਖੁੱਲੇ ਬਾਰਡਰ ਤੇ ਵਪਾਰ ਦੇ ਪੱਖ 'ਚ ਹੈਗੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਪੰਜਾਬ ਹੈ ਇਹਦੀ ਖੁਸ਼ਹਾਲਤਾ ਵਧੇ। ਅਸੀਂ ਆਪਣੇ ਪਾਣੀਆਂ ਦੇ ਰਖਵਾਲੇ ਹੈਗੇ ਹਾਂ। ਰਾਈਪੇਰੀਅਨ ਕਾਨੂੰਨ ਦੇ ਅਧੀਨ ਅਸੀਂ ਆਪਣੇ ਪਾਣੀ ਦੇ ਹੱਕ ਦੇ ਉੱਤੇ ਪਹਿਰਾ ਦੇਣਾ ਚਾਹੁੰਦੇ ਹਾਂ, ਜੋ ਕਿ ਬਹੁਤ ਬੁਰੀ ਤਰ੍ਹਾਂ ਅੱਜ ਹਰਿਆਣਾ ਸਾਡੇ ਉੱਤੇ ਹਾਵੀ ਹੋ ਰਿਹਾ। ਇਸੇ ਤਰ੍ਹਾਂ ਰਾਜਸਥਾਨ ਨੇ ਚੋਰੀ ਕੀਤਾ ਸਾਡਾ ਪਾਣੀ ਔਰ ਹਿਮਾਚਲ ਪ੍ਰਦੇਸ਼ ਆਪਣਾ ਪ੍ਰਦੂਸ਼ਣ ਸਾਡੇ ਇੱਥੇ ਬਹੁਤ ਵੱਡੀ ਮਾਤਰਾ 'ਚ ਨਦੀਆਂ ਅਧੀਨ ਭੇਜ ਰਿਹਾ ਹੈਗਾ, ਜਿਹਦਾ ਨੁਕਸਾਨ ਬਹੁਤ ਹੋ ਰਿਹਾ। ਤੇ ਅਸੀਂ ਰੋਪੜ ਦੀ ਧਰਤੀ ਦੇ ਉੱਤੇ ਜਿਹੜੇ ਸੂਰ ਇਹਨਾਂ ਦਾ ਹਿਮਾਚਲ ਤੋਂ ਆਏ ਪਾਣੀ ਦਾ ਪੀ ਕੇ ਮਰ ਗਏ, ਉਹਨਾਂ ਦਾ ਪੋਸਟਮਾਰਟਮ ਦੀ ਉਡੀਕ ਕਰ ਰਹੇ ਹੈਗੇ ਆ। ਸੋ ਅਸੀਂ ਸਮਝਦੇ ਹਾਂ ਕਿ ਇੱਕ ਸੱਚੀ ਅਕਾਲ ਤਖਤ ਤੋਂ ਤੁਰੀ ਹੋਈ ਪਾਰਟੀ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਆਪਣੀ ਆਵਾਜ਼ ਇਲਾਕੇ 'ਚ ਪਹੁੰਚਾਉਣ ਵਾਸਤੇ ਔਰ ਲੋਕਾਂ ਦੀਆਂ ਮੁਸੀਬਤਾਂ ਤੇ ਤਕਲੀਫਾਂ ਇੱਥੇ ਸੁਣਨ ਵਾਸਤੇ ਅੱਜ ਦਫ਼ਤਰ ਖੋਲ੍ਹ ਰਹੇ ਹਾਂ।
ਤੁਸੀਂ ਕਹਿੰਦੇ ਹੋ ਵੀ ਅ, ਅਕਾਲ ਤਖਤ ਸਾਹਿਬ ਤੋਂ ਮਤਲਬ ਕਿ ਚੱਲਦੀ ਹੈ ਪਾਰਟੀ, ਪਰ ਐਸਜੀਪੀਸੀ ਵੀ ਕਹਿੰਦੀ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੂਜੀ ਹੈ, ਉਹ ਵੀ ਕਹਿੰਦੀ ਹੈ ਵੀ ਅਸੀਂ ਅਕਾਲ ਤਖਤ ਸਾਹਿਬ ਤੋਂ ਚੱਲਦੇ ਹਾਂ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਐਕਟਿੰਗ ਪ੍ਰੈਜ਼ੀਡੈਂਟ ਪ੍ਰੋਫੈਸਰ ਮਨਜੀਤ ਸਿੰਘ ਨੇ ਸੱਦਾ ਦਿੱਤਾ ਸੀ ਕਿ ਸਾਰੇ ਦਲ ਭੰਗ ਕਰਕੇ ਇਕੱਠੇ ਹੋਵੇ ਪੰਥ। ਉਹਨੂੰ ਮੰਨਦੇ ਹੋਏ ਸਰ ਸਿਮਰਨਜੀਤ ਸਿੰਘ ਮਾਨ ਨੇ ਪੰਦਰਾਂ ਦਿਨ ਸੇਵਾ ਨਿਭਾਈ। ਉੱਥੇ ਬਹੁਤ ਸਾਰੇ ਹੋਰ ਵੀ ਦਲ ਭੰਗ ਕਰਕੇ ਆਏ ਸੀ, ਅਮਰਿੰਦਰ ਸਿੰਘ ਸਰ, ਬਰਨਾਲਾ ਸਾਹਿਬ, ਟੌਹੜਾ ਸਾਹਿਬ, ਰਵਿੰਦਰ ਸਾਹਿਬ, ਮਨਜੀਤ ਸਿੰਘ ਜੀ, ਕੈਪਟਨ ਬਾਲਾ, ਸਾਰੇ ਉੱਥੇ ਪਹੁੰਚੇ ਸੀਗੇ। ਔਰ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਇਹ ਸੇਵਾ ਸਿਰੇ ਤਾਈਂ ਨਿਭਾਈ ਹੈ। ਅੱਜ ਵੀ ਪਾਰਟੀ ਤੋਰੀ ਹੋਈ ਹੈ। ਸੋ ਅਸੀਂ ਅਕਾਲ ਤਖਤ ਸਾਹਿਬ ਤੇ ਹੀ ਬਣੇ ਹੋਏ ਹੈਗੇ ਆ, ਉਹਨਾਂ ਦੇ ਆਦੇਸ਼ਾਂ ਅਧੀਨ ਬਣੇ ਹੋਏ ਆ। ਔਰ ਜਿਹੜੇ ਉਸ ਸਮੇਂ ਅਕਾਲ ਤਖਤ ਦੇ ਹੁਕਮਨਾਮੇ ਤੇ ਭਗੌੜੇ ਸੀਗੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਸੈਂਟਰ ਨਾਲ ਮਿਲ ਕੇ ਚੋਣ ਨਹੀਂ ਕਰਾਂਦੇ, ਐਸਜੀਪੀਸੀ ਦੇ ਲਿਫਾਫਿਆਂ 'ਚੋਂ ਆਪਣੇ ਜਥੇਦਾਰ ਕੱਢਦੇ ਹੈਗੇ ਆ। ਉਹਨਾਂ ਨੇ ਹਰੇਕ ਚੀਜ਼ ਨੂੰ ਤੋੜ ਮਰੋੜ ਕੇ ਪੈਸੇ ਦੇ ਜ਼ੋਰ ਨਾਲ ਅੱਜ ਬਹੁਤ ਸਿੱਖੀ ਤੇ ਪੰਥ ਤੇ ਪੰਜਾਬ ਨੂੰ ਪਿੱਛੇ ਪਹੁੰਚਾਤਾ ਹੈ।
ਤੇ ਜੇ ਗੱਲ ਕਰੀਏ, ਜਿਸ ਤਰ੍ਹਾਂ ਦੋ ਤਿੰਨ ਦਿਨ ਪਹਿਲਾਂ ਗੱਲ ਕਰੀਏ ਜਾਂ ਬਾਘਾ ਬਾਰਡਰ ਦੀ ਗੱਲ ਕਰੀਏ, ਤੁਸੀਂ ਇੱਥੇ ਰੈਲੀ ਵੀ ਕੀਤੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ, ਪੂਰੇ ਪੰਥਕ ਜਿਹੜੀ ਆਪਣੀ ਤੁਹਾਡੀ ਪਾਰਟੀ ਸੀ, ਤੁਹਾਡੇ ਵਰਕਰ ਸੀ, ਸਾਰੇ ਉੱਥੇ ਪਹੁੰਚੇ ਹੋਏ ਸੀਗੇ। ਕੱਲ੍ਹ ਤੁਸੀਂ ਫਿਰੋਜ਼ਪੁਰ ਦੇ ਵਿੱਚ ਇਕੱਠ ਕੀਤਾ, ਕੀ ਲੋਕਾਂ ਤੱਕ ਕੀ ਸੁਨੇਹਾ ਜਾ ਰਿਹਾ ਇਦਾਂ ਦੀ ਰੈਲੀ ਦੇ ਕਰਨ ਨਾਲ?
ਦੇਖੋ, ਜਿਹੜਾ ਚੜ੍ਹਦਾ ਤੇ ਲਹਿੰਦਾ ਪੰਜਾਬ ਸੀ, ਸੱਤਰ ਪਰਸੈਂਟ ਵਪਾਰ ਆਪਸ 'ਚ ਕਰਦਾ ਸੀਗਾ। ਔਰ ਜੇ ਅੱਜ ਆਪਾਂ ਦੇਖੀਏ ਤਾਂ ਸਾਡੀਆਂ ਜਿੰਸਾਂ, ਚਾਹੇ ਤੁਸੀਂ ਕਣਕ ਦੀ ਗੱਲ ਲੈ ਲਓ, ਹਜ਼ਾਰ ਰੁਪਏ ਦਾ ਫਰਕ ਹੈਗਾ ਇੱਥੇ ਤੇ ਉੱਥੇ 'ਚ, ਇੱਥੋਂ ਉੱਥੇ ਵੇਚਣ 'ਚ ਫਾਇਦਾ ਹੈ। ਜਿਹੜੀਆਂ ਜੀਰੀਆਂ ਤੇ ਬਾਸਮਤੀ ਹੈ, ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਦਾ ਫਰਕ ਰਿਹਾ ਹੈਗਾ। ਸੋ ਸਾਨੂੰ ਜ਼ਿਮੀਂਦਾਰ ਨੂੰ ਬਹੁਤ ਫਾਇਦਾ ਹੈ, ਜਿਹੜਾ ਮਜ਼ਦੂਰ ਹੈ, ਜਦ ਵਪਾਰ ਚੱਲ ਪੈਂਦਾ ਹੈਗਾ ਤਾਂ ਘੱਟੋ ਘੱਟ ਸੱਤਰ ਹਜ਼ਾਰ ਨੌਕਰੀ ਉਰੇ ਪੈਦਾ ਹੋ ਸਕਦੀ ਹੈਗੀ ਹੈ। ਜੇ ਪਾਕਿਸਤਾਨ ਤੋਂ ਸੀਮੈਂਟ ਆਉਂਦਾ ਸੀ, ਸਾਨੂੰ ਘਰ ਬਣਾਉਣੇ ਸੌਖੇ ਹੋ ਗਏ ਸੀਗੇ। ਔਰ ਜੇ ਆਪਾਂ ਸੋਚੀਏ ਕਿ ਟੀਪੀਆਈ ਜਿਹੜੀ ਸੋਚੀ ਸੀ ਭਾਰਤ ਸਰਕਾਰ ਨੇ, ਤੁਰਕਮੇਨਿਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ, ਜਿਹਦੇ ਰਾਹੀਂ ਤੇਲ ਆਣਾ ਸੀ, ਉਰੇ ਰਿਫਾਈਨਰੀਆਂ ਖੜ੍ਹ ਜਾਣੀਆਂ ਸੀ। ਜਿਵੇਂ ਅੱਜ ਗੁਜਰਾਤ ਦੇ ਕਿਸ਼ਤੀਆਂ ਰਾਹੀਂ ਰਿਫਾਈਨਰੀਆਂ ਲੱਗੀਆਂ ਹੋਈਆਂ, ਇੱਥੇ ਅੱਗੇ ਪੈਟਰੋਕੈਮੀਕਲ ਦਾ ਕੰਮ ਚੱਲਣਾ ਸੀਗਾ, ਕੈਮੀਕਲ ਇੰਡਸਟਰੀ ਆ ਜਾਣੀ ਸੀ, ਨਾਲ ਹੀ ਉਰੇ ਫਾਰਮਾਸਿਊਟੀਕਲ ਇੰਡਸਟਰੀ ਵੀ ਅੱਗੇ ਆ ਸਕਦੀ ਸੀ ਤੇ ਪੰਜਾਬ ਦੀ ਖੁਸ਼ਹਾਲਤਾ ਵੱਧ ਸਕਦੀ ਸੀ। ਇਕੱਲੇ ਪੰਜਾਬ ਦੀ ਗੱਲ ਨਹੀਂ ਹੈ, ਅਸਾਮ ਤੋਂ ਚਾਹ, ਕੇਰਲਾ, ਕਰਨਾਟਕਾ ਤੋਂ ਜਿਹੜੀ ਲੌਂਗ ਇਲਾਇਚੀ ਹੈ, ਉਹ ਇੱਧਰ ਜਾ ਕੇ ਵੱਧ ਪੈਸੇ ਤੇ ਵਿਕ ਸਕਦੀ ਹੈ। ਭਾਰਤ ਦਾ ਇੱਕ ਪਰਸੈਂਟ ਜੀ ਡੀ ਪੀ ਵੱਧ ਸਕਦਾ ਹੈਗਾ। ਉੱਨੀ ਸੌ ਚੁਰਾਸੀ 'ਚ ਸਿੱਖਾਂ ਦਾ ਕਤਲੇਆਮ ਸਾਰੇ ਦੇਸ਼ ਤੇ ਹੋਇਆ, ਉਦੋਂ army, navy, air force, B S F, I T B P, C R P ਸਾਰੇ ਦਿੱਲੀ 'ਚ ਹੈੱਡਕੁਆਟਰ ਸੀਗੇ। ਉਦੋਂ ਤਾਂ ਕੋਈ ਵੀ ਫੌਜ ਨਿਕਲੀ ਨਹੀਂ ਸਾਨੂੰ ਬਚਾਉਣ ਵਾਸਤੇ। ਚਿੱਟੀ ਸਿੰਘਪੁਰਾ 'ਚ ਪੈਂਤੀ ਸਿੱਖ ਕਤਲ ਕੀਤੇ ਗਏ, ਨਾ ਯੂ ਐਨ 'ਚ ਗੱਲ ਕੀਤੀ ਭਾਰਤ ਨੇ, ਨਾ ਉਹਨਾਂ ਨੇ ਰੌਲਾ ਪਾਇਆ, ਸਗੋਂ ਉਹਨਾਂ ਤੇ ਇਲਜ਼ਾਮ ਲਾਤਾ ਮੈਡਲਿਨ ਆਲਬਰਾਈਟ ਅਮਰੀਕਾ ਨੇ ਕਿ ਇਹ ਭਾਰਤ ਨੇ ਕਰਾਇਆ ਹੈਗਾ। ਪਰ ਜਦ ਹੁਣ ਛੱਬੀ ਹਿੰਦੂ ਵੀਰ ਕਤਲ ਕੀਤੇ ਆ ਬੇਰਹਿਮੀ ਨਾਲ, ਅੱਜ ਸਾਰੇ ਮੁਲਕ ਨੂੰ ਇੱਕ ਜੰਗ ਦੀ ਸਥਿਤੀ 'ਚ ਖੜਾ ਕਰਤਾ ਹੈਗਾ। ਇਹ ਜੰਗ ਲੜਿਆ ਵੀ ਪੰਜਾਬ ਤੇ ਜਾਣਾ ਹੈਗਾ, ਬਾਰਡਰ ਸਾਡੇ ਬੰਦ ਕਰਤੇ ਹੈਗੇ ਆ, ਸਾਡੀ ਖੁਸ਼ਹਾਲਤਾ, ਸਾਡੀ ਜਾਨ ਵੀ ਖਤਰੇ 'ਚ ਹੈ, ਕਿਉਂਕਿ ਅੱਜ ਪਰਮਾਣੂ ਜੰਗ ਹੈ। ਪਰਮਾਣੂ ਜੰਗ ਦੇ ਵਿੱਚ ਸਭ ਤੋਂ ਵੱਡਾ ਨਿਸ਼ਾਨਾ ਪੰਜਾਬ ਬਣਦਾ ਹੈ। ਸਾਡੀਆਂ ਆਉਣ ਵਾਲੀਆਂ ਪੁਸ਼ਤਾਂ, ਉਹਨਾਂ 'ਚ ਡੀਐਨਏ 'ਚ ਨੁਕਸ ਪੈ ਸਕਦਾ ਇਸ ਵਿਸਫੋਟ ਨਾਲ। ਸੋ ਅਸੀਂ ਇਸ ਪੰਜਾਬ ਦੇ ਪੱਖ 'ਚ ਬੋਲ ਰਹੇ ਹਾਂ। ਅਸੀਂ ਆਪਣੇ ਪਾਣੀਆਂ, ਰਾਈਪੇਰੀਅਨ ਕਾਨੂੰਨ, ਇੰਡਸ ਵਾਟਰ ਟ੍ਰੀਟੀ ਨੂੰ ਰੱਦ ਕਰਨਾ, ਉਹਦੇ ਬਰਖਲਾਫ ਬੋਲ ਰਹੇ ਹਾਂ, ਜਦ ਕਿ ਸੈਂਟਰਵਾਦੀ ਪਾਰਟੀਆਂ ਸਾਰੀਆਂ ਬੀਜੇਪੀ, ਕਾਂਗਰਸ ਤੇ ਆਪ ਨਾਲ ਖੜੀਆਂ।
ਤੇ ਗੱਲ
ਲੋਕਲ ਜਥੇਦਾਰ ਕਰਨਗੇ, ਜਿਨ੍ਹਾਂ ਵਿੱਚੋਂ ਸਰ ਰਣਜੀਤ ਸਿੰਘ ਸੰਤੋਖਗੜ੍ਹ ਸਾਡੇ ਜ਼ਿਲ੍ਹਾ ਪ੍ਰਧਾਨ ਹੈਗੇ ਆ। ਇੱਥੇ ਜਥੇਬੰਦੀ ਜਿਹੜੀ ਬੈਠੂਗੀ, ਉਹਦੇ ਬਾਰੇ ਵੇਰਵਾ ਇਹ ਦੇ ਸਕਦੇ ਹੈਗੇ ਆ।
ਤੇ ਜੇ ਗੱਲ ਕਰੀਏ ਪਾਣੀ ਦੇ ਮੁੱਦੇ ਉੱਪਰ ਗੱਲ ਕਰੀਏ, ਹਿਮਾਚਲ ਦੇ ਮੁੱਖ ਮੰਤਰੀ ਸੀਐਮ ਸੁੱਖੂ ਦਾ ਬਿਆਨ ਆਉਂਦਾ, ਉਹ ਕਹਿੰਦੇ ਨੇ ਵੀ ਹੱਕ ਹਿਮਾਚਲ ਦਾ, ਲੜ ਪੰਜਾਬ ਅਤੇ ਹਰਿਆਣਾ ਰਹੇ ਨੇ।
ਜਿਹੜਾ ਨਦੀ ਹੁੰਦੀ ਹੈ, ਉਹਦੇ ਵਿੱਚ ਅਪਰ ਰਾਈਪੇਰੀਅਨ ਤੇ ਲੋਅਰ ਰਾਈਪੇਰੀਅਨ ਰਾਈਪੇਰੀਅਨ ਕਾਨੂੰਨ ਦੇ ਰਾਹੀਂ ਹੁੰਦੇ ਹੈਗੇ ਆ। ਅਪਰ ਰਾਈਪੇਰੀਅਨ ਹੋ ਗਿਆ ਕਿ ਜਿੱਥੋਂ ਨਦੀ ਵਗ ਕੇ ਦੂਜੇ 'ਚ ਜਾਂਦੀ ਹੈਗੀ ਹੈ। ਹੁਣ ਅਪਰ ਰਾਈਪੇਰੀਅਨ ਦਾ ਹੱਕ ਹੈਗਾ ਕਿ ਉਹ ਵਰਤ ਸਕਦਾ, ਪਰ ਉਸ 'ਚ ਗੰਦ ਨਹੀਂ ਪਾ ਸਕਦਾ। ਜਿਹੜਾ ਸੁੱਖੂ ਹੈਗਾ, ਉਹਨੇ ਦੇਖੋ ਮੰਡੀ ਹਮੀਰਪੁਰ ਦੇ ਵਿੱਚ ਇੰਨਾ ਜ਼ਹਿਰ ਸਾਡੇ ਪਾਣੀ 'ਚ ਪਾਤਾ ਕਿ ਇੱਥੇ ਦੇ ਜਿਹੜੇ ਜੰਗਲਾਤ ਦੇ ਰਹਿਣ ਵਾਲੇ ਜੀਵ ਹੈ, ਉਹ ਵੀ ਮਰ ਰਹੇ ਆ ਪੀ ਕੇ। ਸੋ ਇਹ ਦੁਰਵਰਤੋਂ ਕਰ ਰਿਹਾ, ਇਹ ਝੂਠ ਬੋਲ ਰਿਹਾ ਹੈਗਾ। ਲੋਅਰ ਰਾਈਪੇਰੀਅਨ ਦਾ ਹੱਕ ਹੈਗਾ ਕਿ ਉਹਨੂੰ ਪਾਣੀ ਸਾਫ਼ ਸੁਥਰਾ, ਸਾਬਤ ਤੇ ਵਰਤਣਯੋਗ ਮਿਲੇ। ਉਹ ਹਿਮਾਚਲ ਸਾਡੇ ਉੱਤੇ ਹਮਲਾ ਕਰ ਰਿਹਾ ਹੈਗਾ। ਇਸੇ ਤਰ੍ਹਾਂ ਇੱਥੋਂ ਵਗਦੀ ਲਹਿੰਦੇ ਪੰਜਾਬ ਤੇ ਜਿਹੜੀ ਜਾਂਦੀ ਹੈ, ਉਹਨਾਂ ਦਾ ਲੋਅਰ ਰਾਈਪੇਰੀਅਨ ਹੱਕ ਹੈ ਜੋ ਕਾਨੂੰਨ ਅਧੀਨ ਭਾਰਤ ਨਹੀਂ ਤੋੜ ਸਕਦਾ, ਪਰ ਉਹਨੇ ਕਿਹਾ ਹੈਗਾ। ਔਰ ਜਦ ਜੰਗ ਹੁੰਦੀ ਹੈ, ਕਿਸੇ ਸਿਵਿਲੀਅਨ ਪੋਪੂਲੇਸ਼ਨ ਨੂੰ ਟਾਰਗੇਟ ਕਰਨਾ, ਜਿਵੇਂ ਪਾਣੀ ਦੀ ਵਾਰਫੇਅਰ ਰਾਹੀਂ ਪਾਕਿਸਤਾਨ ਨੂੰ ਪਿਆਸਾ ਮਾਰਨ ਦਾ ਆਦੇਸ਼ ਪਾਟੇਲ ਸੈਂਟਰ ਦਾ ਮਿਨਿਸਟਰ ਕਹਿ ਕੇ ਗਿਆ, ਉਹ ਇੰਟਰਨੈਸ਼ਨਲ ਹਿਊਮੈਨਿਟੇਰੀਅਨ ਲਾਅ ਦੇ ਅਧੀਨ ਇੱਕ ਵਾਰ ਕ੍ਰਾਈਮ ਹੈ। ਇਹ ਵਾਰ ਕ੍ਰਿਮੀਨਲ ਦੀ ਸੋਚ ਹੈਗੀ ਹੈ ਜਿਹੜੀ ਇਹਨਾਂ ਨੇ ਬੀਜੇਪੀ ਨੇ ਪਾਈ ਹੈ। ਆਪਾਂ ਦੇਖਦੇ ਹਾਂ ਪਾਣੀ ਦੇ ਰੌਲੇ, ਜਿੱਥੇ ਮੋਗਾ ਵੰਡ ਹੁੰਦੀ ਹੈ, ਜਿੱਥੇ ਪਾਣੀ ਵੰਡਿਆ, ਉੱਥੇ ਤਾਂ ਜਾਨਲੇਵਾ ਹਮਲੇ ਵੀ ਇੱਕ ਦੂਜੇ ਕਰ ਲੈਂਦੇ ਆ ਜ਼ਿਮੀਂਦਾਰ। ਤੇ ਜੇ ਤੁਸੀਂ ਪਾਣੀ ਪਾਕਿਸਤਾਨ ਦਾ ਰੋਕ ਦੋਗੇ ਗੈਰ ਕਾਨੂੰਨੀ ਤਰੀਕੇ ਨਾਲ, ਉਹਨਾਂ ਨੂੰ ਫਿਰ ਬਚਿਆ ਕੀ ਹੈ? ਉਹ ਤਾਂ ਆਪਣੇ ਫੌਜ ਨੂੰ, ਆਪਣੇ ਸਰਕਾਰ ਨੂੰ ਕਹਿਣਗੇ ਕਿ ਲੜ ਕੇ ਸਾਡਾ ਪਾਣੀ ਵਾਪਸ ਦਵਾਓ। ਲੜਾਈ ਦਾ ਮਾਹੌਲ ਸਗੋਂ ਵੱਧ ਜਾਂਦਾ ਹੈਗਾ। ਸੋ ਅਸੀਂ ਸਮਝਦੇ ਹਾਂ ਕਿ ਜਿਵੇਂ ਅਪਰ ਰਾਈਪੇਰੀਅਨ ਹੈ, ਜੇ ਜੋ ਮਰਜ਼ੀ ਹਿਮਾਚਲ ਕਰ ਸਕਦਾ ਉਹਦੇ ਨਾਲ ਕਰ ਲੇ, ਤਾਂ ਫਿਰ ਚਾਈਨਾ ਸਾਡੇ ਤੋਂ ਪਿੱਛੇ ਬੈਠਾ ਹੈ। ਉਹ ਨਦੀਆਂ ਮੋੜ ਕੇ ਜਿਹੜਾ ਮੰਗੋਲੀਅਨ ਪਲੇਟੂ ਹੈ, ਉੱਥੇ ਜਾ ਕੇ ਸਾਰੇ ਆਪਣੇ ਖੇਤ ਸ਼ੁਰੂ ਕਰ ਦੂਗਾ ਇਹ ਨਦੀਆਂ ਦੇ ਪਾਣੀ ਨਾਲ। ਪਾਣੀ ਇੱਥੇ ਆਊਗਾ ਨਹੀਂ ਜੇ ਹੱਕ ਇਦਾਂ ਬਣਦੇ ਹੈਗੇ ਆ। ਸੋ ਅਸੀਂ ਸਮਝਦੇ ਹਾਂ ਕਿ ਭਾਰਤ ਨੂੰ ਰਾਈਪੇਰੀਅਨ ਕਾਨੂੰਨ ਲਾਗੂ ਕਰਨਾ ਚਾਹੀਦਾ, ਇਹਨੂੰ ਮੰਨਣਾ ਚਾਹੀਦਾ, ਪੰਜਾਬ ਦੇ ਹੱਕ ਵੀ ਬਚਾਉਣੇ ਚਾਹੀਦੇ ਆ, ਤੇ ਜਿਨ੍ਹਾਂ ਦੇ ਪਾਣੀ ਵਗਦਾ ਹੀ ਨਹੀਂ ਸੀ ਕਦੀ, ਹਰਿਆਣਾ, ਦਿੱਲੀ ਤੇ ਰਾਜਸਥਾਨ, ਉੱਥੇ ਰਾਈਪੇਰੀਅਨ ਕਾਨੂੰਨ ਰਾਹੀਂ ਬੰਦ ਕਰਨਾ ਚਾਹੀਦਾ।
ਜੇ ਅੱਜ ਗੱਲ ਕਰੀਏ, ਇੱਥੋਂ ਸੱਤ ਅੱਠ ਕਿਲੋਮੀਟਰ ਨਜ਼ਦੀਕ ਬਲਾਕ ਮਾਜਰੀ ਪੈਂਦਾ, ਅੱਜ ਕਹਿੰਦੇ ਵੀ ਉੱਥੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਪਹੁੰਚ ਰਹੇ ਨੇ, ਵੱਡਾ ਇਕੱਠ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਮੈਂ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਪਛਾਣ ਕਰਨੀ ਚਾਹੀਦੀ ਹੈ। ਜੋ ਪ੍ਰੋਫੈਸਰ ਮਨਜੀਤ ਸਿੰਘ ਨੇ ਸੱਦਾ ਦਿੱਤਾ ਸੀ, ਉਹ ਪਾਰਟੀ ਤੇ ਕੌਣ ਮਜ਼ਬੂਤ, ਉਸ ਸੱਦੇ ਦੇ ਉੱਤੇ ਕੌਣ ਅੱਜ ਮਜ਼ਬੂਤ ਖੜਾ ਹੈਗਾ? ਤੇ ਜਿਹਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਦੀ ਉਲੰਘਣੀ ਕੀਤੀ ਹੈ, ਉਹ ਪਾਰਟੀਆਂ ਇਕੱਠੀਆਂ ਕਰਨੀਆਂ ਤੇ ਉਹਨਾਂ ਨੂੰ ਕਹਿਣਾ ਕਿ ਤੁਸੀਂ ਵੀ ਅਕਾਲੀ ਦਲ ਨੂੰ, ਇਹ ਮੇਰੇ ਖਿਆਲ ਅਕਾਲ ਤਖਤ ਸਾਹਿਬ ਦੇ ਨਿਯਮ ਨਾਲ ਖਿਲਵਾੜ ਹੈਗੀ ਆ। ਇਹ ਬਿਲਕੁਲ ਗਲਤ ਕਰ ਰਹੇ ਹੈਗੇ ਆ।
ਜੇ ਗੱਲ ਕਰੀਏ, ਕਹਿੰਦੇ ਵੀ ਨਵੀਂ ਭਰਤੀ ਕਰ ਰਹੇ ਨੇ ਤਾਂ ਐਡੇ ਵੱਡੇ ਇਕੱਠ ਕੀਤੇ ਜਾ ਰਹੇ ਲਗਾਤਾਰ।
ਫਿਰ ਉੱਨੀ ਸੌ ਚੁਰਾਨਵੇਂ 'ਚ ਸਾਨੂੰ ਅੰਮ੍ਰਿਤਸਰ ਐਲਾਨਨਾਮੇ ਦੇ ਉੱਤੇ ਕਿਉਂ ਅਕਾਲ ਤਖਤ ਸਾਹਿਬ ਨੇ ਸਥਾਪਿਤ ਕੀਤਾ? ਅਸੀਂ ਉਸ ਤੋਂ ਹਿੱਲੇ ਆ ਤਾਂ ਦੱਸੇ ਗਿਆਨੀ ਹਰਪ੍ਰੀਤ ਸਿੰਘ ਔਰ ਸੌਰੀ ਗੜਗੱਜ ਸਾਹਿਬ। ਤੇ ਇਹ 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 ਬਿਲਕੁਲ ਇੱਕ ਅੱਖਾਂ 'ਚ ਧੂੜ ਪਾਉਣ ਵਾਲੀ ਗੱਲ ਹੈ। ਜਿਨ੍ਹਾਂ ਨੇ ਉਲੰਘਣਾ ਕੀਤੀ, ਉਹਨਾਂ ਨੂੰ ਤੁਸੀਂ ਅੱਜ ਵਧਾ ਰਹੇ ਹੋ। ਸੋ ਜੇ ਇਹੋ ਜਿਹੇ ਕੰਮ ਅਕਾਲ ਤਖਤ ਦੇ ਜਥੇਦਾਰ ਕਰਨਗੇ, ਫੇਰ ਤਾਂ ਕੋਈ ਮੰਨਣਯੋਗ ਨਹੀਂ ਹੋ।
ਇੱਕ ਆਖਰੀ ਆਖਰੀ ਸਵਾਲ ਹੈ, ਚਮਕੌਰ ਸਾਹਿਬ ਇਲਾਕਾ ਸ਼ਹੀਦਾਂ ਦਾ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਜੇ ਗੱਲ ਕਰੀਏ, ਕਹਿੰਦੇ ਜੀ ਉੱਥੇ ਰੁਚੀਕਾ ਪੇਪਰ ਮਿਲ ਲੱਗਣ ਜਾ ਰਹੀ ਹੈ। ਤੀਹ ਪਿਛਲੀ ਤੀਹ ਤਰੀਕ ਨੂੰ ਵੱਡਾ ਇਕੱਠ ਹੋਇਆ, ਇਲਾਕੇ ਦੇ ਬੜੇ ਲੋਕ ਪਹੁੰਚੇ ਆ। ਕਹਿੰਦੇ ਪੇਪਰ ਮਿਲ ਰੱਦ ਕਰਾਉਣ ਦੇ ਲਈ ਉੱਥੇ ਹੱਕ ਦੇ ਵਿੱਚ ਪਹੁੰਚੇ ਸੀਗੇ। ਕਿਵੇਂ ਦੇਖਦੇ ਹੋ ਵੀ ਪੇਪਰ ਮਿਲ ਲੱਗਣ ਜਾ ਰਹੀ ਹੈ, ਸ਼ਹੀਦਾਂ ਦੀ ਧਰਤੀ ਹੈ, ਕੋਲ ਬੁੱਢਾ ਦਰਿਆ ਵੀ ਹੈ, ਨਾਲ ਨੀਲੋਂ ਨਹਿਰ ਵੀ ਵਗਦੀ ਹੈ?
ਜਿਹੜੀ ਪੋਲਿਊਸ਼ਨ ਤੇ ਪ੍ਰਦੂਸ਼ਣ ਪੇਪਰ ਮਿਲਾਂ ਕਰਦੀਆਂ, ਉਹਨਾਂ ਤੋਂ ਲੋਕਾਂ ਨੇ ਸੁਚੇਤ ਹੋ ਕੇ ਇਕੱਠ ਕੀਤਾ ਹੈਗਾ। ਇਸ ਗੱਲ ਦੀ ਸਰਕਾਰ ਨੂੰ ਸੁਣਵਾਈ ਕਰਨੀ ਚਾਹੀਦੀ ਹੈ ਔਰ ਉਹਦੇ ਉੱਤੇ ਅਮਲ ਕਰਨਾ ਚਾਹੀਦਾ। ਆਪਣੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਆ ਕੇ ਜੇ ਆਪਾਂ ਗੰਦ ਪਾਉਣ ਲੱਗ ਪਈਏ, ਜਿਵੇਂ ਲੁਧਿਆਣਾ 'ਚ ਅਸੀਂ ਦੇਖਿਆ ਸਤਲੁਜ ਬਿਲਕੁਲ ਪੋਲਿਊਟ ਹੋ ਗਿਆ ਹੈਗਾ, ਔਰ ਥਾਂ ਥਾਂ ਤੇ ਅਸੀਂ ਦੇਖਦੇ ਹਾਂ ਬੁੱਢੇ ਨਾਲੇ, ਸੌਰੀ ਕਾਲੀ ਬੈਂ ਤਾਈਂ ਬੁੱਢਾ ਨਾਲਾ ਅੰਮ੍ਰਿਤਸਰ ਸਾਹਿਬ 'ਚ ਜਿਹੜੇ ਵੇਰਕੇ ਦੇ ਸਾਹਮਣੇ ਉਹ ਲੰਘ ਰਹੇ ਹੈ, ਜਿਹੜੇ ਡੰਪ ਹੈ, ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਸਾਫ਼ ਸੁਥਰਾ ਬਣਾ ਕੇ এনवायरमेंਟ ਉਸ 'ਚ ਰਹੀਏ। ਤੇ ਲੋਕਾਂ ਦੀ ਸ਼ੰਕਾ ਹੈ ਇਹਨੂੰ ਦੂਰ।
ਤੁਹਾਡੀ ਪਾਰਟੀ ਉਹਨਾਂ ਲੋਕਾਂ ਦੇ ਨਾਲ ਖੜੀ ਹੈ, ਇਲਾਕਾ ਨਿਵਾਸੀਆਂ ਦੇ ਨਾਲ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਅਸੀਂ ਚਾਹੁੰਦੇ ਹਾਂ ਕਿ ਚਮਕੌਰ ਸਾਹਿਬ ਦੀ ਸ਼ਹੀਦੀ ਧਰਤੀ, ਉਹਦੇ ਉੱਤੇ ਕੋਈ ਗੰਦ ਨਾ ਪਵੇ।
ਤੇ ਇਲਾਕਾ ਨਿਵਾਸੀ ਨੇ ਕੀ ਕਹਿਣਾ ਚਾਹੋਗੇ ਕੁਰਾਲੀ ਦੇ, ਕਿਉਂਕਿ ਅੱਜ ਪਾਰਟੀ ਦਫ਼ਤਰ ਦਾ ਉਦਘਾਟਨ ਵੀ ਕੀਤਾ?
ਇੱਕੋ ਇੱਕ ਪਾਰਟੀ ਹੈ ਜਿਹੜੇ ਪੰਥ ਦੀ, ਪੰਜਾਬ ਦੀ ਦੇਖ ਰੇਖ ਦੇ ਉੱਤੇ ਅਟਲ ਖੜੀ ਹੈ। ਅਸੀਂ ਆਪਣੇ ਵਚਨ ਤੋਂ ਪਰਾਂ ਨਹੀਂ ਹੋਏ, ਤਬਦੀਲੀਆਂ ਨਹੀਂ ਕੀਤੀਆਂ ਹੈਗੀਆਂ, ਆਪਣੇ ਹੱਕ 'ਚ ਖੜੇ ਆ। ਸਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਜਾ ਕੇ ਤੁਸੀਂ ਉਹਨਾਂ ਦੀਆਂ ਸਪੀਚਾਂ ਸੁਣ ਲਓ, ਪੰਜਾਬ ਦੇ ਹੱਕ ਦੀਆਂ ਅਸੀਂ ਕੀਤੀਆਂ ਹੈਗੀਆਂ ਗੱਲ। ਜਿਹੜੀਆਂ ਪਾਰਟੀਆਂ ਦਿੱਲੀਆਂ ਤੋਂ ਫਤਵਾ ਲੈ ਕੇ ਆਉਂਦੀ ਹੈ, ਚਾਹੇ ਆਮ ਆਦਮੀ ਪਾਰਟੀ, ਬੀਜੇਪੀ, ਕਾਂਗਰਸ ਔਰ ਅਕਾਲੀ ਦਲ ਵੀ ਬੀਜੇਪੀ ਦਾ ਇੱਕ ਟਾਊਟ ਬਣੇ ਹੋਏ ਹੈ, ਇਹਨਾਂ ਨੇ ਪੰਜਾਬ ਦੇ ਪੱਖ ਦੀ ਗੱਲ ਕਰਨੀ ਨਹੀਂ ਚਾਹੀਦੀ। ਆਓ ਆਪਾਂ ਪੰਜਾਬੀਆਂ ਨੂੰ ਇਕੱਠੇ ਹੋ ਕੇ ਆਪਣੇ ਹੱਕਾਂ ਤੇ ਪਹਿਰਾ ਦੇਣਾ ਚਾਹੀਦਾ।
ਠੀਕ ਹੈ ਜੀ, ਧੰਨ।